ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਪੱਚੀ ਕੁੰਡੇ ਪਾਏ ਆ ਜੀ, ਤੇ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਤੇ ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਜੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਤੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਕੁੰਡੇ ਪਾ ਕੇ। ਇੱਕ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਬਣਾਵਾਂਗੇ ਉਲਟੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਧਾਗਾ ਅਸੀਂ ਪਿੱਛੇ ਰੱਖਾਂਗੇ, ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡੇ ਆਪਾਂ ਫਿਰ ਉਲਟੇ ਬਣਾ ਲਾਂਗੇ। ਐਂਡ ਤੇ ਵੀ ਆਪਣੇ ਤਿੰਨ ਕੁੰਡੇ ਆ ਗਏ, ਤਿੰਨ ਕੁੰਡੇ ਉਲਟੇ ਤੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਏ ਸੀ, ਜਿਹੜੇ ਆਪਾਂ ਉੱਧਰੋਂ ਉਲਟੇ ਬਣਾਏ ਆ, ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ। ਹੁਣ ਜਿਹੜਾ ਅਸੀਂ ਆਹ ਵਲ ਪਾਇਆ ਸੀ ਕੁੰਡਾ, ਆਹ ਵਾਲਾ, ਇਹਦੇ ਤੇ ਅਸੀਂ ਹੁਣ ਡਿਜ਼ਾਈਨ ਬਣਾਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਕੇ ਧਾਗਾ ਇੱਧਰ ਕਰ ਲਿਆ ਆਪਣੇ ਵਾਲੇ ਪਾਸੇ।
ਇੱਕ ਵਾਰੀ ਬਣਾਇਆ ਇਹਨੂੰ, ਫਿਰ ਵਲ ਪਾ ਕੇ ਦੋ ਵਾਰੀ, ਤਿੰਨ ਕੁੰਡੇ ਹੋ ਗਏ ਹੁਣ ਸਾਡੇ ਕੋਲ ਇੱਥੇ। ਫਿਰ ਇੱਕ ਵਾਰੀ ਵਲ ਪਾ ਕੇ ਬਣਾ ਲਿਆ। ਹੁਣ ਇਹਨੂੰ ਅਸੀਂ ਛੱਡ ਦਾਂਗੇ। ਤਿੰਨ ਕੁੰਡੇ ਛੱਡ ਕੇ ਸਾਡੇ ਕੋਲ ਆਹ ਪੰਜ ਕੁੰਡੇ ਹੋ ਗਏ ਜੀ। ਜਿਹੜਾ ਕੁੰਡਾ ਅਸੀਂ ਉੱਧਰੋਂ ਸਿੱਧਾ ਬਣਾਇਆ ਸੀ, ਅਸੀਂ ਇੱਧਰੋਂ ਉਲਟਾ ਬਣਾ ਲਾਂਗੇ। ਅੱਗੇ ਫਿਰ ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ। ਇੱਥੇ ਫਿਰ ਜਿਹੜਾ ਆਹ ਵਲ ਪਾਇਆ ਕੁੰਡਾ, ਇਹ ਤੋਂ ਅਸੀਂ ਪੰਜ ਕੁੰਡੇ ਬਣਾ ਲਾਂਗੇ। ਇੱਕ ਕੁੰਡਾ ਉਲਟਾ ਬਣਾ ਲਾਂਗੇ ਨਾਲ ਵਾਲਾ। ਇਹ ਅਸੀਂ ਜਿਹੜਾ ਹੁਣ ਹੁਣ ਸਾਡੇ ਕੋਲ ਇਹ ਪੰਜ ਕੁੰਡੇ ਬਣ ਜਾਣਗੇ ਡਿਜ਼ਾਈਨ ਦੇ। ਪਹਿਲਾਂ ਸਾਡੇ ਕੋਲੇ ਚਾਰ ਚਾਰ ਕੁੰਡੇ ਸੀਗੇ, ਡਿਜ਼ਾਈਨ ਬਣਾਇਆ ਜਦੋਂ ਅਸੀਂ। ਇਹਦਾ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਅਸੀਂ ਇਹ ਚਾਰ ਚਾਰ ਕੁੰਡਿਆਂ ਤੋਂ ਸਟਾਰਟ ਕਿਉਂ ਕੀਤਾ। ਦੂਜੀ ਸਿਲਾਈ ਅਸੀਂ ਪਾ ਲਈ ਡਿਜ਼ਾਈਨ ਦੀ।
ਤਿੰਨ ਕੁੰਡੇ ਅਸੀਂ ਉਲਟੇ ਬਣਾਏ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਇਆ। ਜਿਹੜੇ ਸਾਡੇ ਕੋਲ ਆਹ ਪੰਜ ਕੁੰਡੇ ਆ, ਇਹਨਾਂ ਨੂੰ ਪੰਜਾਂ ਨੂੰ ਅਸੀਂ ਇਸ ਤਰ੍ਹਾਂ ਲਵਾਂਗੇ ਸਿਲਾਈ 'ਚ, ਪੰਜਾਂ ਦਾ ਇੱਕ ਕੁੰਡਾ ਕਰ ਦਾਂਗੇ। ਤਿੰਨ ਕੁੰਡੇ ਫਿਰ ਤੋਂ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ। ਪੰਜ ਕੁੰਡਿਆਂ ਤੋਂ ਅਸੀਂ ਜਿਹੜਾ ਬਣਾਏ ਸੀ ਇੱਕ ਕੁੰਡੇ ਤੋਂ ਪੰਜ, ਉਹਨਾਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਦੇਖੋ ਸਾਡੇ ਕੋਲ ਹੁਣ ਪੰਜ ਕੁੰਡੇ ਹੋ ਗਏ, ਤਿੰਨ ਕੁੰਡੇ ਆਹ ਹੋ ਗਏ, ਦੋ ਕੁੰਡੇ ਆਹ ਵਾਲੇ ਹੋ ਗਏ। ਉਲਟੀ ਸਿਲਾਈ ਮੈਂ ਦੋ ਕੁੰਡੇ ਉਲਟੇ ਤੇ ਤਿੰਨ ਕੁੰਡੇ ਸਿੱਧੇ ਬਣਾ ਕੇ ਫੇਰ ਦਿਖਾਉਂਦੀ ਹਾਂ ਜੀ। ਹਲੋ ਜੀ, ਆਪਾਂ ਪਲੇਨ ਚਾਰ ਸਿਲਾਈਆਂ ਕੱਢ ਲਈਆਂ, ਦੇਖੋ ਜੀ ਦੇਖਦੀਆਂ ਚਾਰ ਸਿਲਾਈਆਂ ਤੇ ਹੁਣ ਇਹ ਡਿਜ਼ਾਈਨ ਫੇਰ ਸਟਾਰਟ ਹੋ ਜਾਊਗਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਵੇਂ ਬਣੂਗਾ। ਪਹਿਲਾਂ ਆਪਾਂ ਇੱਕ ਕੁੰਡਾ ਹੀ ਸਿੱਧਾ ਬਣਾਇਆ ਸੀਗਾ, ਆਪਾਂ ਤਿੰਨ ਕੁੰਡੇ ਆਹ ਉਲਟੇ ਬਣਾ ਲਏ। ਹੁਣ ਜਿਹੜੇ ਸਾਡੇ ਆ ਦੋ ਕੁੰਡੇ ਅਸੀਂ ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਧਰੋਂ ਲੈ ਕੇ ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਲੂਜ਼ ਕਰ ਲਾਂਗੇ। ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਧਾਗਾ ਪਿੱਛੇ ਰੱਖਾਂਗੇ ਤੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਹੁਣ ਆਪਾਂ ਉਲਟੀ ਸਿਲਾਈ 'ਤੇ ਫਿਰ ਜਿਹੜਾ ਆਪਾਂ ਵਲ ਪਾਇਆ ਇਹਦੇ ਵਿੱਚ, ਇਹਦੇ ਤੋਂ ਪੰਜ ਪੰਜ ਕੁੰਡੇ ਫੇਰ ਬਣਾ ਲਾਂਗੇ, ਇਸ ਤਰ੍ਹਾਂ ਜਿਵੇਂ ਇਹਦੇ ਬਣਾਏ ਸੀਗੇ। ਇਸ ਤਰ੍ਹਾਂ ਬਣਦਾ ਜੀ ਇਹ ਡਿਜ਼ਾਈਨ। ਆਹ ਦੇਖੋ ਜੀ, ਜੇ ਆਪਾਂ ਇੱਥੋਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਆਹ ਇੱਕ ਕੁੰਡੇ ਦਾ ਡਿਜ਼ਾਈਨ ਦੋਵਾਂ ਵਾਲਾ ਦੱਸਦੇ ਹਾਂ, ਜਿਹੜਾ ਆਪਾਂ ਦੋ ਕੁੰਡੇ ਵੀ ਆਪਾਂ ਇੱਥੇ ਤਾਂ ਦੋ ਇੱਕ ਇੱਕ ਕੁੰਡਾ ਘਟਾਇਆ ਹੈਗਾ, ਜਿਹੜੇ ਦੋ ਦੋ ਹੋ ਗਏ। ਫਸਟ 'ਤੇ ਆਪਾਂ ਨਹੀਂ ਘਟਾਇਆ ਸੀਗਾ, ਸੇਮ 'ਤੇ ਵੀ ਇੱਕ ਵਲ ਪਾ ਕੇ ਬਣਾ ਲਿਆ ਸੀ। ਇਹਦੇ ਨਾਲ ਬਸ ਸਿਰਫ ਆਹੀ ਫਰਕ ਪੈਂਦਾ ਕਿ ਆਪਣਾ ਜਿਹੜਾ ਬਾਰਡਰ ਬਣਾਉਂਦੇ ਉਹ ਇਕੱਠਾ ਜਿਹਾ ਨਹੀਂ ਹੁੰਦਾ। ਐਂ ਦੇਖੋ ਜਿਵੇਂ ਪੂਰਾ ਪੂਰਾ ਡਿਜ਼ਾਈਨ ਬਰਾਬਰ ਹੈ ਤਾਂ ਉਵੇਂ ਹੀ ਪਿਆ। ਦੇਖੋ ਜੀ, ਜੇ ਆਪਾਂ ਚਲੋ ਉਹ ਤਾਂ ਆਪਾਂ ਊਂ ਬਣਾਇਆ ਸੀ ਵੀ ਦੋ ਸਿਲਾਈਆਂ ਪਾ ਕੇ, ਇੱਥੇ ਇੰਨਾ ਕੁ ਬਾਰਡਰ ਪਾ ਕੇ ਬਣਾਇਆ। ਜੇ ਆਪਾਂ ਜ਼ਿਆਦਾ ਬਾਰਡਰ ਪਾ ਕੇ ਬਣਾਉਂਦੇ ਹਾਂ ਤਾਂ ਆਪਣਾ ਡਿਜ਼ਾਈਨ ਇਹ ਵਧੀਆ ਸੋਹਣਾ ਸੋਹਣਾ ਆਊਗਾ, ਇਹ ਇਕੱਠਾ ਜਿਹਾ ਨਹੀਂ ਹੋਣਾ ਹੈਗਾ। ਜੇ ਇੱਥੇ ਆ ਇੱਕ ਕੁੰਡਾ ਦੋਵਾਂ ਦਾ ਇੱਕ ਕਰਦੇ ਹਾਂ ਤਾਂ ਅਤੇ ਵਧੀਆ ਬਰਾਬਰ ਬਰਾਬਰ ਆਊਗਾ ਜੀ।
ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਮੈਨੂੰ ਤਾਂ ਇੰਨੀ ਕੁ ਸਮਝ ਲੱਗੀ, ਮੈਂ ਤੁਹਾਨੂੰ ਦੱਸਦੀ, ਬਾਕੀ ਤੁਸੀਂ ਬਣਾ ਕੇ ਵੇਖ ਲਿਓ, ਜੇ ਤੁਹਾਨੂੰ ਨਾ ਲੱਗਿਆ ਤਾਂ ਇੱਥੋਂ ਵੀ ਅਸੀਂ ਦੋ ਕੁੰਡੇ ਕਰ ਸਕਦੇ ਹਾਂ, ਵੀ ਦੋਵਾਂ ਦਾ ਇੱਕ ਕਰ ਸਕਦੇ ਹਾਂ ਇੱਥੋਂ ਹੀ, ਕੋਈ ਉਹ ਨਹੀਂ ਵੱਡੀ ਗੱਲ ਹੈਗੀ, ਪਰ ਮੈਨੂੰ ਐਂ ਠੀਕ ਲੱਗਿਆ। ਫਰਕ ਕੁਛ ਵੀ ਨਹੀਂ ਲੱਗਦਾ ਹੈਗਾ ਵੀ ਅਸੀਂ ਇੱਥੇ ਦੋਵਾਂ ਦਾ ਇੱਕ ਕੀਤਾ ਜਾਂ ਨਹੀਂ ਕੀਤਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।